ਚੰਡੀਗੜ੍ਹ ਮੇਨ ਰੋਡ ਤੇ ਮਾਨਯੋਗ ਸੁਪਰੀਮ ਕੋਰਟ ਦੁਆਰਾ ਇੱਕ ਆਰਡਰ ਜਾਰੀ ਹੋਏ ਸੀ ਕਿ ਜਿਹੜੇ ਚੰਡੀਗੜ੍ਹ ਮੇਨ ਰੋਡ ਤੇ ਜੋ ਵੀ ਧਾਰਮਿਕ ਸਥਾਨ ਨੇ, ਜਿਨ੍ਹਾਂ ਕਾਰਨ ਕੋਈ ਰੁਕਾਵਟ ਦਾ ਹੈਗਾ ਆ, ਤੇ ਉਹਦੇ ਲਈ ਜਿਹੜੀ ਕਿ ਉਹਨੂੰ ਡਿਮੋਲਿਸ਼ ਕਰਨ ਦੇ ਜਿਹੜੇ ਕਿ ਆਰਡਰ ਸੀਗੇ। ਤੋ ਇਹਦੇ ਵਿੱਚ ਜਦੋਂ ਕਿ ਆਰਡਰ ਸੀਗੇ, ਉਹਨਾਂ 'ਚ ਬੜਾ ਸਖਤੀ ਦੇ ਨਾਲ ਨਿਰਦੇਸ਼ ਦਿੱਤੇ ਗਏ ਸੀ ਨਗਰ ਨਿਗਮ ਹੁਸ਼ਿਆਰਪੁਰ ਨੂੰ ਅਤੇ ਤਹਿਸੀਲਦਾਰ ਸਾਹਿਬ ਇੱਥੇ ਮੌਜੂਦ ਸੀਗੇ, ਏਸੀ ਸਾਹਿਬ ਮੌਜੂਦ ਸੀਗੇ ਨਗਰ ਨਿਗਮ ਹੁਸ਼ਿਆਰਪੁਰ ਦੇ। ਤੇ ਜਿਹਦੇ ਵਿੱਚ ਕਿ ਸਾਰੇ ਜਿਹੜੇ ਕਿ ਉੱਥੇ ਪ੍ਰਬੰਧਕ ਸੀ, ਸਾਰਿਆਂ ਨੂੰ ਬੁਲਾਇਆ ਗਿਆ। ਇੱਥੇ ਜਿਹੜੇ ਮਜ਼ਾਰ ਤੇ ਭਾਈ ਸਾਹਿਬ ਇੱਥੇ ਬੈਠਦੇ ਹੈਗੇ ਆ, ਉਹਨਾਂ ਨੂੰ ਬਕਾਇਦਾ ਬੁਲਾਇਆ ਗਿਆ ਤੇ ਸਾਰੇ ਜਿੰਨੇ ਵੀ ਸੀਗੇ ਵੀਰਾਂ ਨੂੰ ਸਾਰਿਆਂ ਨੂੰ ਰਿਕੁਐਸਟ ਕੀਤੀ ਗਈ ਕਿ ਇਹ ਜਿਹੜਾ ਸਾਨੂੰ ਸੁਪਰੀਮ ਕੋਰਟ ਦਾ ਆਰਡਰ ਇਹਨੂੰ ਸਾਡੇ ਲਈ ਮੰਨਣਾ ਇਹ ਜ਼ਰੂਰੀ ਹੈਗਾ ਆ, ਕਿਉਂਕਿ ਸੁਪਰੀਮ ਕੋਰਟ ਤੋਂ ਉੱਪਰ ਕੋਈ ਵੀ ਸਾਡੇ ਲਈ ਚੀਜ਼ ਉੱਪਰ ਨਹੀਂ ਹੈਗੀ ਉਹਦੇ ਤੋਂ। ਤੇ ਸਾਰਾ ਜਿਹੜਾ ਹੈਗਾ ਆ, ਇਹ ਜਿਹੜੀ ਮਜ਼ਾਰ ਹੈਗੀ ਆ, ਇਹਨੂੰ ਕਿਸੇ ਹੋਰ ਜਗ੍ਹਾ ਤੇ ਸ਼ਿਫਟ ਕਰਨ ਦੇ ਲਈ ਅਸੀਂ ਯਤਨ ਕਰਨ ਜਾ ਰਹੇ ਹੈਗੇ ਜਿਹੜੇ ਮੁਹੱਲਾ ਵਾਸੀ ਹੈਗੇ ਆ। ਉਸ ਤੋਂ ਬਾਅਦ ਕਿ ਅੱਜ ਸਰਕਾਰ ਨੇ ਆਪਣਾ ਬੋਰਡ ਲਗਾ ਕੇ ਇੱਥੇ ਜਿਹੜਾ ਪੋਜੈਸ਼ਨ ਹੈ ਉਹ ਲੈ ਲਿਆ ਜਾਊਗਾ ਤੇ ਲੈ ਵੀ ਲਿਆ ਹੈਗਾ। ਤੇ ਜਿਹੜਾ ਅੰਦਰ ਜੋ ਅੰਦਰ ਕੋਈ ਇੱਕ ਡੋਨੇਸ਼ਨ ਜਿਹੜਾ ਕਿ ਗੱਲਾ ਸੀਗਾ ਜਿਹੜਾ, ਉਹ ਵੀ ਉੱਥੋਂ ਚੱਕ ਲਿਆ ਗਿਆ ਹੈਗਾ ਤੇ ਜਿਹੜਾ ਸੰਬੰਧ ਹੋਰ ਕੋਈ ਕੀਮਤੀ ਸਮਾਨ ਸੀ, ਉਹ ਵੀ ਲੈ ਲਿਆ ਗਿਆ ਹੈਗਾ। ਤੇ ਇਹਦਾ ਜਿਹੜਾ ਕਿ ਕੰਮ ਹੈਗਾ ਆ, ਉਹ ਆਪਾਂ ਸਾਰੇ ਕੀ ਜਿਹੜੀ ਕਿ ਇਹਦੀ ਜਿਹੜੀ ਜ਼ਮੀਨ ਹੈਗੀ ਆ, ਇਸ ਜਿਹੜੀ ਕਿ ਨਗਰ ਨਿਗਮ ਹੁਸ਼ਿਆਰਪੁਰ ਨੂੰ ਉਹ ਦੇ ਦਿੱਤੀ ਗਈ ਹੈ।
ਇਹ ਜਿਹੜਾ ਸ਼ਿਫਟ ਕਰਨ ਲਈ ਆ, ਕੀ ਨਗਰ ਨਿਗਮ ਜਾਂ ਜ਼ਿਲ੍ਹਾ ਪ੍ਰਸ਼ਾਸਨ ਜਗ੍ਹਾ ਦਊਗਾ ਜਾਂ ਇਹ ਆਪਣੀ ਕੋਈ ਜਗ੍ਹਾ ਦੇਖ ਕੇ ਉੱਥੇ ਸ਼ਿਫਟ
ਦੇਖੋ, ਇਹਦੇ ਲਈ ਜਿਹੜਾ ਕਿ ਸਾਹਿਬ ਮਸ਼ਵਰਾ ਸਾਰਾ ਕੀਤਾ ਜਾਊਗਾ। ਡੀਸੀ ਸਾਹਿਬ ਨੂੰ ਵੀ ਬੇਨਤੀ ਕੀਤੀ ਜਾਊਗੀ ਕਿ ਜਿਹੜੇ ਮੁਹੱਲੇ ਦੇ ਸਾਰੇ ਭਰਾ ਹੈਗੇ, ਉਹਨਾਂ ਨੂੰ ਨਾਲ ਲੈ ਕੇ ਜਿੱਥੇ ਕਿਤੇ ਕੋਈ ਜਗ੍ਹਾ ਹੋਈ ਤਾਂ ਉੱਥੇ ਜਿਹੜੀ ਕਿ ਸ਼ਿਫਟ ਕਰ ਦਿੱਤੀ ਜਾਊਗੀ।
ਸਮਾਂ ਟਾਈਮ ਕਿੰਨਾ? ਹਾਂਜੀ।
ਸਮਾਂ ਜਿਹੜਾ ਹੈਗਾ ਆ, ਉਹ 15 ਦਿਨ ਦਾ ਸਮਾਂ ਉਹਨਾਂ ਨੇ ਦਿੱਤਾ ਹੈਗਾ ਆ ਤੇ ਉਹ ਤੋਂ ਪਹਿਲਾਂ ਪਹਿਲਾਂ ਹੀ ਉਹਨਾਂ ਨੇ ਕਰਨੇ ਦੇ ਜਿਹੜੇ ਕਿ ਨਿਰਦੇਸ਼ ਜਾਰੀ ਕਰ ਦਿੱਤੇ।
ਪਰ ਉਹਨਾਂ ਦਾ ਕਹਿਣਾ 15 ਦਿਨ ਕੁਝ ਵੀ ਹੈ ਨਹੀਂ ਸਾਡੇ ਵਾਸਤੇ।
ਦੇਖੋ, ਇਦਾਂ ਸੀਗਾ ਕਿ ਬਈ ਅਸੀਂ ਰਿਕੁਐਸਟ ਕੀਤੀ ਹੈਗੀ ਆ, ਕਿਉਂਕਿ ਮਾਨਯੋਗ ਸੁਪਰੀਮ ਕੋਰਟ ਦੇ ਜਿਹੜੇ ਆਰਡਰ ਹੈਗੇ, ਉਹਦੇ 'ਚ ਅਸੀਂ ਰਿਕੁਐਸਟ ਕਰ ਸਕਦੇ ਆ। ਅਸੀਂ ਜਿਹੜੀ ਉਹ ਕਾਰਜਸ਼ੈਲੀ ਉਹਨੂੰ ਆਪਾਂ ਤੇਜ਼ ਕਰਕੇ ਤੇ ਜਿਹੜਾ ਕੀ ਹੈ ਜਗ੍ਹਾ ਦਾ ਪ੍ਰਬੰਧ ਅਸੀਂ ਜਲਦ ਹੀ ਕਰਨ ਦਾ ਯਤਨ ਕਰਾਂਗੇ।
ਸ਼ਹਿਰ ਵਿੱਚ ਅੱਗੇ ਵੀ ਕੋਈ ਇਦਾਂ ਦੀਆਂ ਕਾਰਵਾਈਆਂ ਹੋਈਆਂ?
ਦੇਖੋ, ਇਸ ਗੱਲ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਹੈਗੀ, ਪਰ ਜਿਸ ਹਿਸਾਬ ਦੇ ਨਾਲ ਆਰਡਰ ਸੀਗੇ ਤੇ ਉਹਦੇ ਮੁਤਾਬਕ ਹੀ ਤੁਹਾਨੂੰ ਮੈਂ ਜਿਹੜੀ ਬਣਦੀ ਜਾਣਕਾਰੀ ਉਹ ਦਿੱਤੀ ਹੈਗੀ।
ਤੇ ਸ਼ਿਫਟ ਕਰਨ ਦਾ ਕੀ ਪ੍ਰਾਵਧਾਨ ਹੁੰਦਾ, ਕਿੱਦਾਂ ਕੀਤੀ ਜਾਂਦੀ ਹੈ ਸ਼ਿਫਟ?
ਦੇਖੋ ਜੀ, ਜਿਹੜੇ ਇੱਥੇ ਜਿਹੜੇ ਕਿ ਧਾਰਮਿਕ ਆਸਥਾ ਦੇ ਨਾਲ ਜਿਹੜੇ ਜੁੜੇ ਹੈਗੇ ਆ, ਜਿਹੜੇ ਇੱਥੇ ਬਿਰਾਜਮਾਨ ਹੈਗੇ ਨੇ ਲੱਖ ਦਾਤਾ ਪੀਰ ਜੀ, ਤੇ ਉਹਨਾਂ ਤੋਂ ਇਜਾਜ਼ਤ ਲੈ ਕੇ ਆਪਾਂ ਉਹਨਾਂ ਦੀ ਇਜਾਜ਼ਤ ਲਾਂਗੇ, ਫਿਰ ਹੋਰ ਕਿਤੇ ਜਿਹੜੀ ਜਗ੍ਹਾ ਆ ਉਹਨੂੰ ਸ਼ਿਫਟ ਕਰ ਦਿੱਤਾ ਜਾਊਗਾ, ਕਿਉਂਕਿ ਇਸ ਗੱਲ ਬਾਰੇ ਮੈਨੂੰ ਜ਼ਿਆਦਾ ਜਾਣਕਾਰੀ ਹੈ ਨਹੀਂ।
ਨਹੀਂ, ਇਹ ਚਲੋ ਆਪਾਂ ਇਹ ਗੱਲ ਤੋਂ ਥੋੜਾ ਹਟ ਕੇ ਆ, ਬਲਬੀਰ ਕਲੋਨੀ ਵਗੈਰਾ ਜਿਹੜੀ ਆ, ਉਹ ਕਾਫੀ ਦੇਰ ਤੋਂ ਜਿਹੜਾ ਕੇਸ ਜਿੱਤ ਚੁੱਕੀ ਹੈ ਨਗਰ ਨਿਗਮ ਜਾਂ ਜ਼ਿਲ੍ਹਾ ਪ੍ਰਸ਼ਾਸਨ।
ਜੀ ਜੀ।
ਉੱਥੇ ਕਿਉਂ ਨਹੀਂ ਕਾਰਵਾਈ ਕੀਤੀ ਜਾਂਦੀ? ਕਿਉਂਕਿ ਉਹ ਤਾਂ ਬਹੁਤ ਵੱਡਾ ਮਸਲਾ ਹੈ।
ਕਿਹੜੀ?
ਬਲਬੀਰ ਕਲੋਨੀ ਜਿਹੜੀ ਹੈ।
ਦੇਖੋ, ਇਦਾਂ ਗੱਲ ਹੈਗੀ ਆ ਕਿ ਉਸ ਗੱਲ ਬਾਰੇ ਜਿਹੜੀ ਕਿ ਮੈਨੂੰ ਵਿਸਤਾਰਪੂਰਵਕ ਜਾਣਕਾਰੀ ਨਹੀਂ ਹੈਗੀ, ਪਰ ਜਿਹੜੀ ਇਹ ਚੰਡੀਗੜ੍ਹ ਮੇਨ ਰੋਡ ਦੀ ਗੱਲ ਹੈਗੀ, ਮੈਂ ਤਾਂ ਤੁਹਾਨੂੰ ਉਹਦੇ ਬਾਰੇ ਹੀ ਦੱਸ ਸਕਦਾ ਹੈਗਾ। ਤੇ ਉਹ ਤੁਹਾਡੇ ਜਿਹੜੇ ਆਰਡਰ ਸੀਗੇ ਮਾਨਯੋਗ ਸੁਪਰੀਮ ਕੋਰਟ ਦੇ ਸੀਗੇ ਤੇ ਉਹਨਾਂ ਨੇ ਜਿਹੜਾ ਡਿਮੋਲਿਸ਼ ਕਰਨ ਦੇ ਡਿਮੋਲਿਸ਼ ਕਰਨ ਦੇ ਜਿਹੜੇ ਕਿ ਆਰਡਰ ਸੀਗੇ ਤੇ ਉਹਦੇ ਵਿੱਚ ਬਕਾਇਦਾ ਜਿਹੜਾ ਕੀ ਆ ਅੱਜ ਜਿਹੜਾ ਕੀ ਆ ਨਗਰ ਨਿਗਮ ਹੁਸ਼ਿਆਰਪੁਰ ਦੇ ਉੱਤੇ ਬੋਰਡ ਲਗਾ ਦਿੱਤਾ ਜਾਊਗਾ ਕਿ ਅੱਜ ਤੋਂ ਜਿਹੜੀ ਪ੍ਰਾਪਰਟੀ ਹੈਗੀ ਉਹ ਨਗਰ ਨਿਗਮ ਹੁਸ਼ਿਆਰਪੁਰ ਦੀ।
ਦਾ ਜਿਹੜਾ ਇਸ਼ੂ ਹੈਗਾ, ਆਲਰੇਡੀ ਮਾਨਯੋਗ ਹਾਈ ਕੋਰਟ ਚੱਲ ਰਿਹਾ ਸੀਗਾ। ਕੋਰਟ ਦੇ ਆਰਡਰ ਨੇ ਇਹਨੂੰ ਜਿਹੜੇ ਖਾਲੀ ਕਰਾਉਣ ਦੇ, ਕਾਰਪੋਰੇਸ਼ਨ ਦੀ ਡਿਊਟੀ ਲੱਗੀ ਹੈ। ਅਸੀਂ ਕਾਰਪੋਰੇਸ਼ਨ ਨਾਲ, ਡਿਊਟੀ ਮੈਜਿਸਟ੍ਰੇਟ ਸਾਹਿਬ ਸਾਡੇ ਨਾਲ ਨੇ, ਇਸ ਜਗ੍ਹਾ ਤੇ ਆਏ ਸੀ। ਇੱਥੇ ਮੌਕੇ ਤੇ ਜਿਹੜਾ ਇਸ਼ੂ ਬਣ ਕ੍ਰੀਏਟ ਹੋ ਰਿਹਾ, ਉਹਦੇ ਕਰਕੇ ਇਹਨਾਂ ਨੂੰ ਜਿਹੜਾ ਪੋਜੈਸ਼ਨ ਤਾਂ ਇਹਨਾਂ ਨੇ ਲੈ ਲਿਆ ਕਾਰਪੋਰੇਸ਼ਨ ਨੇ, ਜਿਹੜਾ ਇਹਨੂੰ ਡਿਮੋਲਿਸ਼ ਕਰਨ ਵਾਸਤੇ ਜਿਹੜਾ ਇਹ ਟਾਈਮ ਮੰਗ ਰਹੇ ਆ, ਉਹ ਇਹਨਾਂ ਤੋਂ 10-15 ਦਾ ਟਾਈਮ ਇਹਨਾਂ ਨੂੰ ਜਿਹੜਾ ਉਹ ਲਿਖਤੀ ਪਰਤੀ ਦੇ ਰਹੇ ਆ। 10-15 ਦਿਨ ਆਪਾਂ ਸ਼ਿਫਟ ਕਰ ਲਾਂਗੇ, ਇੱਥੇ ਕਰਨਾ ਹੋਰ ਜਗ੍ਹਾ ਤੇ।
ਵੀ ਜਗ੍ਹਾ ਯਾਨੀ ਸ਼ਿਫਟ ਕੀਤੀ ਜਾਏਗੀ। ਤੇ ਇੱਥੇ ਐਮਸੀ ਸਾਹਿਬ ਵੀ ਪਹੁੰਚੇ ਆ, ਕੀ ਉਹਨਾਂ ਨੂੰ ਕੋਈ ਰਿਟਨ ਹੋ ਰਿਹਾ ਜਾਂ
ਰਿਟਨ, ਰਿਟਨ, ਰਿਟਨ।